ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਹੈਗਾ ਨਗਰ ਕੀਰਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਕਾਸ਼ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਸਜਾਇਆ ਜਾ ਰਿਹਾ ਪਿੰਡ ਚੰਬਲ ਵੱਲੋਂ। ਦਿਖਾਉਣੇ ਤੁਹਾਨੂੰ ਪੂਰਾ ਨਗਰ ਕੀਰਤਨ, ਬਣੇ ਰਹੋ ਵਲੌਗ ਦੇ ਨਾਲ, ਦਿਖਾਉਣੇ ਤੁਹਾਨੂੰ ਉੱਥੇ ਚੱਲ ਕੇ।
ਦਾਤਾ ਬਖਸ਼ਿਸ਼ ਕਰਨ।
ਪਹਿਲੇ ਪੜਾਅ ਤੇ ਪਹੁੰਚ ਚੁੱਕਾ ਨਗਰ ਕੀਰਤਨ, ਕਰਾਉਣੇ ਤੁਹਾਨੂੰ ਸਾਰੇ ਦਰਸ਼ਨ ਮੇਲੇ ਪੜਾਅ ਦੇ।
ਸਰਦਾਰ ਸਤਨਾਮ ਸਿੰਘ ਸਾਹਿਬ ਜੀ, ਉਹਨਾਂ ਰੁਪਇਆ ਸਨਮਾਨ ਕਮਿਸ਼ਨਰ ਦੇ ਮਾਡਲ ਭੇਜਿਆ। ਗੁਰੂ ਬਾਬਾ ਜੀ ਹਾਜ਼ਰੀਆਂ ਦਰ ਪ੍ਰਵਾਨ ਕਰਨ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਰਦਾਰ ਗੁਰਬਚਨ ਸਿੰਘ ਸਾਹਿਬ ਜੀ, ਉਹਨਾਂ ਵੱਲੋਂ ਇੱਕ ਸੌ ਰੁਪਇਆ ਸਨਮਾਨ ਭੇਜਿਆ। ਹਜ਼ੂਰ ਪਾਤਸ਼ਾਹ ਹਾਜ਼ਰੀਆਂ ਦਰ ਪ੍ਰਵਾਨ ਕਰਨ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਰਦਾਰ ਸੰਤੋਖ ਸਿੰਘ ਜੀ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਪੰਜ ਸੌ ਰੁਪਇਆ ਸਨਮਾਨ ਭੇਜੇ। ਗੁਰੂ ਬਾਬਾ ਜੀ ਮਿਹਰਾਂ ਕਰਨ, ਰਹਿਮਤਾਂ ਕਰਨ, ਲੱਗੀਆਂ ਸੇਵਾਵਾਂ ਚੜ੍ਹਦੀ ਕਲਾ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਇਸੇ ਜੌਹਰੀ ਸਾਲਸ ਰਾਏ ਦੀ ਹਵੇਲੀ ਵਿੱਚ ਕਦੇ ਆਪਣੇ ਚਰਨ ਪਾਏ ਸਨ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਵੀ ਪਟਨਾ ਸਾਹਿਬ ਦੀ ਧਰਤੀ ਤੇ ਗਏ ਸਨ। ਉਸ ਧਰਤੀ ਨੂੰ ਪਾਕ ਤੋਂ ਪਵਿੱਤਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਵੀ ਕੀਤਾ ਸੀਗਾ। ਅੱਜ ਵਕਤ ਆਇਆ ਤੇਈ ਪੋਹ ਸੰਮਤ ਸਤਾਰਾਂ ਸੌ ਤੇਈ ਪੋਹ ਦੀ ਸੱਤ ਵਾਲੇ ਦਿਨ। ਇੱਥੇ ਦਿਨਾਂ ਦੀ ਗੱਲ ਕਰੀਏ ਤੇ ਦੋ ਦਿਨ ਚੱਲਦੇ ਨੇ। ਕੁਝ ਵਿਦਵਾਨ ਐਤਵਾਰ ਲਿਖਦੇ ਨੇ ਤੇ ਕੁਝ ਵਿਦਵਾਨ ਜਿਹੜੇ ਉਹ ਸ਼ਨੀਵਾਰ ਦੀ ਗੱਲ ਕਰਦੇ।
ਹੁਣ ਪੜਾਅ ਤੋਂ ਰਵਾਨਗੀ ਹੋਣ ਲੱਗਾ ਨਗਰ ਕੀਰਤਨ, ਦਿਖਾਉਣੇ ਤੁਹਾਨੂੰ ਅਗਲੇ ਪੜਾਅ ਤੇ ਚੱਲ ਕੇ, ਜੁੜੇ ਰਹੋ ਚੈਨਲ ਦੇ ਨਾਲ। ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ ਸ਼੍ਰੀ ਅਕਾਲ। ਦਿਖਾਉਣੇ ਤਾਂ ਸਾਰਾ ਨਗਰ ਕੀਰਤਨ, ਬਣੇ ਰਹੋ ਵਲੌਗ ਦੇ ਨਾਲ। ਦਿਖਾਉਣੇ ਸਾਰਾ, ਮਹਾਰਾਜ ਸਵਾਰੀ ਆ ਰਹੀ ਆ, ਕਰੋ ਦਰਸ਼ਨ ਤੁਸੀਂ ਵੀ। ਝਾੜੂ ਦੀ ਸੇਵਾ ਕਰਦੀ ਹੋਈ ਸੰਗਤ। ਇੱਧਰ ਮਹਾਰਾਜ ਦੀ ਸਵਾਰੀ ਆਉਂਦੀ ਪਈ ਐ, ਗਲੀ ਜਾਣੀ ਇੱਧਰ ਨੂੰ। ਇੱਧਰ ਸੰਗਤ ਦਰਸ਼ਨ ਕਰਨ ਲਈ ਖੜੀ ਆ ਆਪਣੇ ਘਰਾਂ ਮੂਹਰੇ। ਵਾਹਿਗੁਰੂ ਸੱਚੇ ਪਾਤਸ਼ਾਹ।
ਹਾਂ, ਉਹ ਕਿੰਨੀ ਸੰਗਤ ਆਈ ਹੋਈ ਆ। ਕਰੋ ਦਰਸ਼ਨ ਸਾਰੀ ਸੰਗਤ ਦੇ ਵੀ ਨਾਲ ਹੀ। ਸਤਿ ਸ੍ਰੀ ਅਕਾਲ। ਇੱਧਰ ਜਾਂਦੀ ਪਈ ਪਾਲਕੀ ਮਹਾਰਾਜ ਦੀ। ਪਿੱਛੇ ਪਿੱਛੇ ਸੰਗਤ ਦੇਖ ਸਕਦੇ ਤੁਸੀਂ ਕਿੰਨੀ ਸੰਗਤ ਆਈ ਹੋਈ ਆ।
ਪਹੁੰਚ ਚੁੱਕੇ ਦੂਜੇ ਪੜਾਅ ਦੇ, ਕਰਾਉਣੇ ਤੁਹਾਨੂੰ ਸਾਰੇ ਦਰਸ਼ਨ ਮੇਲੇ। ਬਣੇ ਰਹੋ ਵਲੌਗ ਦੇ ਨਾਲ, ਜੁੜੇ ਰਹੋ ਨਹੀਂ ਚੈਨਲ ਦੇ ਨਾਲ, ਕਰਾਉਣੇ ਤੁਹਾਨੂੰ ਦਰਸ਼ਨ ਮੇਲੇ ਸਾਰੇ। ਦੇ ਪਹੁੰਚੇ ਹੋਏ ਆ ਬਾਬਾ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਵਿਖੇ। ਦਿਖਾਉਣੇ ਤੁਹਾਨੂੰ, ਤੁਰਨ ਲੱਗਿਆ ਵਲੌਗ, ਫਿਰ ਬਣੇ ਰਹੋ ਵਲੌਗ ਦੇ ਨਾਲ। ਹੋ ਗਏ ਰਵਾਨਾ ਦੂਜੇ ਪੜਾਅ ਤੋਂ ਵੀ, ਮਿਲਦੇ ਤੁਹਾਨੂੰ ਅੱਗੇ ਚੱਲ ਕੇ। ਹੋ ਗਏ ਪਾਲਕੀ ਸਾਹਿਬ ਰਵਾਨਾ ਤੀਜੇ ਪੜਾਅ ਲਈ, ਮਿਲਦੇ ਤੁਹਾਨੂੰ ਤੀਜੇ ਪੜਾਅ ਚੱਲ ਗਏ। ਵਾਹਿਗੁਰੂ ਜੀ।
ਫੜੀ ਪਿਸਤੌਲ ਮੁੰਡੇ ਤੋਂ। ਓਏ ਉਰੇ ਆਪਾਂ ਲੈ ਲਿਆ। ਅੱਛਾ, ਦੂਜਾ ਇਹ ਮਿਟੂਗਾ।
ਸਤਿ ਸ੍ਰੀ ਅਕਾਲ, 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 ਸਤਿ ਸ੍ਰੀ ਅਕਾਲ। ਅੱਗੇ ਹੀ ਲੰਘ ਜਾ ਫਿਰ ਉਧਰ। ਪਹੁੰਚ ਕੇ ਤੀਜੇ ਪੜਾਅ ਦੇ ਕਰੋ ਦਰਸ਼ਨ ਮੇਲੇ ਸੰਗਤ ਦੇ।
ਤੇਰਾ ਚਰਨਾਂ ਦਾ ਘੋੜਾ ਬਣ ਕੇ ਆਇਆ, ਤੇਰਾ ਚਰਨ ਸੇਵਕ ਬਣ ਕੇ ਆਇਆ, ਤੇਰੇ ਚਰਨਾਂ ਦਾ ਦਾਸਾ ਬਣ ਕੇ ਆਇਆ ਹਾਂ। ਇਸ ਲਈ ਮੇਰੇ ਦੀਵਾਨੇ ਦੇ ਦੀਦੇ ਤਰਸ ਰਹੇ ਨੇ, ਅੱਖੀਆਂ ਤਰਸ ਰਹੀਆਂ ਨੇ ਕੇਵਲ ਇੱਕ ਤੇਰੇ ਦੀਦਾਰ ਵਾਸਤੇ।
ਸੰਗਤ ਸਕਦੇ ਚਾਹ ਪਕੌੜੇ ਇਧਰ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ।
ਰਵਾਨਾ ਹੋ ਚੁੱਕੇ ਇੱਥੋਂ, ਮਿਲਦੇ ਤੁਹਾਨੂੰ ਅਗਲੇ ਪੜਾਅ ਤੇ ਜਾ ਕੇ।
ਤੇਰੀਆਂ ਕਮਾਈਆਂ ਰੰਗ ਲਾਏ ਬਾਜਾਂ ਵਾਲਿਆ, ਤੇਰੀਆਂ ਕਮਾਈਆਂ, ਤੇਰੀਆਂ ਕਮਾਈਆਂ ਰੰਗ ਲਾਏ ਬਾਜਾਂ ਵਾਲਿਆ।
ਪਹੁੰਚ ਗਏ ਤੇ ਚੌਥੇ ਪੜਾਅ ਤੇ। ਚੌਥੇ ਪੜਾਅ ਤੋਂ ਰਵਾਨਗੀ ਹੋ ਚੁੱਕੀ ਆ ਪੰਜਵੇਂ ਪੜਾਅ ਨੂੰ। ਹੁਣ ਜਾਊਗਾ ਜੱਟੇ ਪਿੰਡ। ਜੱਟੇ ਪਿੰਡ ਦਾ ਤੇ ਚੰਬਲ ਪਿੰਡ ਦਾ ਨਗਰ ਕੀਰਤਨ ਸਾਂਝਾ ਨਿਕਲਦਾ ਆ ਨਿਕਲਦਾ ਏ। ਤਿਆਰ ਹੈ ਜੱਟੇ, ਮਿਲਦੇ ਤੁਹਾਨੂੰ ਉੱਥੇ ਜਾ ਕੇ। ਵਾਹਿਗੁਰੂ ਕਰੋ ਦਰਸ਼ਨ ਨਗਰ ਕੀਰਤਨ ਦੇ। ਹੁਣ ਜੱਟੇ ਪਿੰਡ ਨੂੰ ਰਵਾਨਾ ਹੋਇਆ ਵਾ। ਚੰਬਲ ਪਿੰਡ ਦੀ ਪ੍ਰਦਖਣਾ ਹੋ ਚੁੱਕੀ ਸਾਰੀ ਤੇ ਹੁਣ ਤੁਹਾਨੂੰ ਜੱਟੇ ਪਿੰਡ ਜਾ ਕੇ ਵਿਖਾਵਾਂਗੇ ਨਗਰ ਕੀਰਤਨ। ਚੈਨਲ ਦੇ ਨਾਲ ਜੁੜੇ ਰਹੋ, ਸਾਰਾ ਵਲੌਗ ਜ਼ਰੂਰ ਦੇਖਿਓ ਜੀ। ਚਾਲੇ ਪਾਤੇ ਆ ਜੱਟੇ ਪਿੰਡ ਨੂੰ, ਦਿਖਾਉਣੇ ਤੁਹਾਨੂੰ ਅੱਗੇ ਚੱਲ ਕੇ।
ਅੱਗੇ ਚੱਲ ਕੇ।
ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਤੁਹਾਨੂੰ ਸਾਰਾ ਨਗਰ ਕੀਰਤਨ ਵਿਖਾਵਾਂਗੇ।
ਲੈਟਰ ਕਿੱਥੇ ਲੈਟਰ?
ਪਟਾਕੇ ਚਲਾਉਣ ਡਏ ਜਵਾਕ, ਆਤਿਸ਼ਬਾਜ਼ੀ ਕਰਦੇ ਹੋਏ।
ਵਾਹਿਗੁਰੂ। ਕਰੋ ਦਰਸ਼ਨ ਬਾਬਾ ਜੀ ਦੇ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਚੱਲਦੇ ਆ ਜਾ।
Bluetooth device is ready to pair.
Waheguru.
Bluetooth device is ready to Bluetooth device is ready to pair.
ਕੇ ਪਿੰਡ ਜੱਟੇ ਨਗਰ ਕੀਰਤਨ ਪਹਿਲੇ ਪੜਾਅ ਦੇ ਉਹ ਜੱਟੇ ਵਾਲਿਆਂ ਦੇ।
ਕਰੋ ਦਰਸ਼ਨ ਮੇਲੇ, ਕਰਾਉਣੇ ਤੁਹਾਨੂੰ ਦਰਸ਼ਨ ਮੇਲੇ, ਬਣੇ ਰਹੋ ਵਲੌਗ ਦੇ ਨਾਲ। ਹਾਂ, ਆ ਗਏ ਆ ਗਏ ਤੁਹਾਡੇ ਪਿੰਡ ਆ ਗਏ ਆ।
ਮੈਂ ਪਹਿਲਾਂ ਤੇਰੀ ਵੀਡੀਓ ਬਣਾਣੀ, ਵਲੌਗ ਆ ਗਿਆ ਮੈਂ ਤੇਰੀ ਦੀ ਟੱਪਾ ਸ਼ਰੀਫ ਬਾਦਲ ਠੀਕ।
ਲੈ ਹੋਰ ਫਿਰ ਕੀ ਬਣਾਇਆ ਅੱਜ?
ਵਧੀਆ, ਠੀਕ ਠਾਕ, ਤੂੰ ਸੁਣਾ? ਕਿਰਪਾ ਆ ਹੈਂ।
ਕੀ ਬਣਾਇਆ ਅੱਜ ਇੱਥੇ?
ਇੱਥੇ ਵੀਰ ਜੀ ਇਹ ਮੱਠੀਆਂ ਚੱਲਣਗੀਆਂ ਲੂਣ ਵਾਲੀਆਂ ਤੇ ਦੁੱਧ ਚੱਲੂਗਾ ਆਪਣਾ ਬਦਾਮਾਂ ਵਾਲਾ, ਨਾਲ ਕਾਜੂ, ਨਾਲ ਛੁਹਾਰੇ, ਇਹੋ ਕੁਝ ਚੱਲਣਾ ਜੇ।
ਹਾਂ ਹਾਂ, ਛੁਹਾਰੇ ਵੱਖਰੇ ਚਲਾਉਣੇ ਕਿ ਦੁੱਧ ਜੀ ਪਾਏ ਆ?
ਨਹੀਂ, ਤੁਹਾਨੂੰ ਕ- ਕੱਲਾ ਕੱਲਾ ਇੱਕ ਮੂੰਹ ਚ ਪਾਵਾਂਗੇ ਤੁਹਾਡੇ ਨਾ।
ਆ ਯਾਰ ਆ ਗਿਆ ਸਾਡਾ ਯਾਰ, ਮੈਂ ਛੁੱਟੀ ਮਿਲੀ ਯਾਰ ਮੇਰੇ ਨੂੰ।
ਤੇਲ ਐਦਾਂ ਤੇਲ ਮੈਂ ਜਿੰਨਾ ਮਰਜ਼ੀ ਮੁਕਾਈ ਜਾਣਾ ਵਾ।
ਝੰਡੇ ਪਿੰਡ ਲੱਗਾ ਦੀਵਾਨ ਪਹਿਲੇ ਪੜਾਅ ਦੇ ਪਾ ਦੇ ਚੱਲ ਜਾਂਦੇ ਪੰਜਵੇਂ ਪੜਾਅ ਤੋਂ ਜੱਟਿਓ। ਮਿਲਦੇ ਤੁਹਾਨੂੰ ਦੂਜੇ ਪੜਾਅ ਤੇ ਚੱਲ ਕੇ, ਬਣੇ ਰਹੋ ਚੈਨਲ ਦੇ ਨਾਲ ਤੁਸੀਂ। ਬਾਜਾਂ ਵਾਲੇ ਦਾ ਪਹੁੰਚ ਚੁੱਕੇ ਲਾਸਟ ਪੜਾਅ ਦੇ, ਦਿਖਾਉਣੇ ਤੁਹਾਨੂੰ, ਕਰਾਉਣੇ ਲਾਸਟ ਪੜਾਅ ਦੇ ਦਰਸ਼ਨ ਮੇਲੇ। ਉਸ ਤੋਂ ਬਾਅਦ ਗੁਰਦੁਆਰੇ ਜਾਵਾਂਗੇ। ਬਸ ਲਾਸਟ ਪੜਾਅ ਰਹਿ ਗਿਆ, ਕਰਾਉਣੇ ਤੁਹਾਨੂੰ ਦਰਸ਼ਨ ਮੇਲੇ, ਬਣੇ ਰਹੋ ਵਲੌਗ ਦੇ ਨਾਲ। ਪਹੁੰਚ ਗਏ ਦੂਜੇ ਪੜਾਅ, ਲਾਸਟ ਪੜਾਅ ਦੇ। ਵਾਹਿਗੁਰੂ, ਧੰਨ ਗੁਰੂ ਗ੍ਰੰਥ।
ਪਰਮਾਤਮਾ ਤੇਰੇ ਅੰਦਰ ਜੀਵ ਪਾਉਣ ਲਈ ਪੇਟ
ਤੇ ਪ੍ਰਸ਼ਾਦਾ ਛਕ ਕੇ ਮਿਲਦੇ ਤੁਹਾਨੂੰ,
ਨਦੀ ਨਾਮ ਸੰਜੋਗਾ। ਸਤਿਗੁਰ ਕਿਰਪਾ ਦੇ ਸਾਗਰ, ਕਰ ਦਿਓ ਜਗ ਨਾਮ ਉਜਾਗਰ।
ਸੰਗਤਾਂ ਨੂੰ ਤਾਂ
ਦਿਖਾਉਣੇ ਤੁਹਾਨੂੰ ਪ੍ਰਸ਼ਾਦਾ ਛਕਦੀ ਹੋਈ ਸੰਗਤ ਦਾ ਲਾਸਟ ਪੜਾਅ ਦੇ।
ਬਾਜਾਂ ਵਾਲੇ ਗੁਰਦੇਵ ਹਜ਼ੂਰੇ ਅਨਵਰ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਪੁਰਬ ਦੋ ਹਜ਼ਾਰ ਛੱਬੀ ਦੀ ਵਧਾਈ ਦਿੰਦਾ ਹੋਇਆ ਫਤਿਹ ਅਰਜ਼ ਕਰਾਂ, ਪ੍ਰਵਾਨ ਕਰੋ, ਪਿਆਰ ਵਿੱਚ ਆਓ, ਸੀਸ ਬਖਸ਼ੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰ ਸ਼ਖਸੀਅਤ ਤੇ ਗੁਰੂ ਕੇ ਸਿੱਖਾਂ ਵੱਲੋਂ
ਇੱਧਰ ਦੀਵਾਨ ਚੱਲਦਾ ਹੈ ਮਹਾਰਾਜ ਦਾ,
ਇਤਿਹਾਸ ਦੀ ਕਦਰ ਕਰਦਿਆਂ ਸਨਮਾਨ ਭੇਜੇ। ਮੈਂ ਉਹ ਆਪ ਜੀ ਨਾਲ ਸਾਂਝਾ ਕਰਕੇ ਉਸ ਤੋਂ ਬਾਅਦ ਵਕਤ ਮੁਤਾਬਕ ਇੱਕ ਦੋ ਕਵਿਤਾਵਾਂ, ਜਿਵੇਂ ਪ੍ਰਬੰਧਕਾਂ ਦਾ ਹੁਕਮ ਹੋਇਆ, ਸਿੱਖ ਸੇਵਾਦਾਰਾਂ ਦਾ, ਜ਼ਿੰਮੇਵਾਰਾਂ ਦਾ ਹੁਕਮ ਹੋਇਆ, ਉਸ ਮੁਤਾਬਕ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ। ਸਰਦਾਰ ਸਰਬਜੀਤ ਸਿੰਘ ਜੀ ਕੈਪਟਨ ਸਾਹਿਬ, ਉਹਨਾਂ ਵੱਲੋਂ ਇੱਕ ਸੌ ਰੁਪਇਆ ਸਨਮਾਨ ਭੇਜਿਆ ਗਿਆ। ਗੁਰੂ ਬਾਬਾ ਜੀ ਕਿਰਪਾ ਕਰਨ ਸਿਰ ਤੇ।
ਆਖਰੀ ਪੜਾਅ ਤੋਂ ਹੁਣ ਗੁਰਦੁਆਰਾ ਸਾਹਿਬ ਵਾਪਸ ਜਾਂਦੇ ਪਏ ਆ।
ਸਮਾਪਤੀ ਆ। ਗੁਰਦੁਆਰਾ ਸਾਹਿਬ ਜਾ ਕੇ ਕਰਾਉਣੇ ਤੁਹਾਨੂੰ ਦਰਸ਼ਨ ਮੇਲੇ। ਬਣੇ ਰਹੋ, ਜੁੜੇ ਰਹੋ ਚੈਨਲ ਦੇ ਨਾਲ ਤੁਸੀਂ। ਸੋ ਹੁਣ ਜਾਂਦੇ ਪਏ ਗੁਰਦੁਆਰਾ ਸਾਹਿਬ। ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ। ਸਤਿਨਾਮ
ਜਿੰਨਿਆਂ ਦਾ ਕੀ ਮਤਲਬ ਸੀ ਭਲਾ? ਜਦੋਂ ਅੱਜ ਗਏ ਹੋ ਤੇ ਅੱਜ ਕੋ ਹੁੰਦਾ ਨਹੀਂ ਸੀ ਕਿਤੇ। ਤੁਸੀਂ ਉਹ ਗੱਲ ਪਤਾ ਨਹੀਂ ਜਿੰਨਿਆਂ ਨੂੰ ਮਾਣੂ ਮੈਂ ਗਾੜੀ ਕਰੋੜ ਮੰਗ ਲੈਂਦਾ।
ਸਤਿਨਾਮ ਵਾਹਿਗੁਰੂ। ਪਹੁੰਚ ਚੁੱਕੇ ਗੁਰਦੁਆਰਾ ਸਾਹਿਬ ਵਾਪਸ। ਵਾਹਿਗੁਰੂ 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 ਬਾਬਾ ਜੀ। ਨਾਮ ਵਾਹਿਗੁਰੂ ਸਤਿਨਾਮ ਸਤਿਨਾਮ ਵਾਹਿਗੁਰੂ। ਸਤਿਨਾਮ। ਸਤਿ ਸ਼੍ਰੀ ਅਕਾਲ।
ਹਾਂਜੀ, ਨਗਰ ਕੀਰਤਨ ਦੀ ਹੋ ਚੁੱਕੀ ਆ ਸਮਾਪਤੀ। ਹੁਣ ਅਸੀਂ ਜਾਂਦੇ ਪਏ ਵਾਪਸ ਘਰ ਨੂੰ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਵਲੌਗ ਲੱਗਾ, ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਲਾਈਕ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਵਲੌਗ ਸਾਰਾ। ਤੁਹਾਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।